ਹਾਂਜੀ ਦੋਸਤੋ, ਅੱਜ 17 ਅਗਸਤ 2025 ਹੈਗਾ ਤੇ ਸਾਡੇ 10ਵੀਂ ਦੇ ਜਿਹੜੇ ਯਾਰ ਦੋਸਤ ਨੇ, ਉਹਨਾਂ ਲਈ ਇਹ ਡੇਟ ਇੱਕ ਬਹੁਤ ਅਹਿਮੀਅਤ ਡੇਟ ਮੰਨੀ ਜਾ ਰਹੀ ਹੈਗੀ। ਅੱਜ ਤੋਂ 25 ਸਾਲ ਪਹਿਲਾਂ, ਜਿਹਨੂੰ ਕਿ ਸਿਲਵਰ ਜੁਬਲੀ ਕਿਹਾ ਜਾ ਰਿਹਾ ਸਾਡੇ ਲਈ, 25 ਸਾਲ ਪਹਿਲਾਂ ਸਾਡੇ ਇੱਕ ਦੋਸਤ ਸਾਡੇ ਨਾਲ ਸੋਮਾ ਜਗਰਾਜ ਸਿੰਘ ਉਰਫ ਕੀਤੂ ਪ੍ਰਧਾਨ ਜਾਂ ਸੋਮਾ ਵੀ ਕਹਿ ਦਿੰਦੇ ਆ ਅਸੀਂ ਉਹਨੂੰ ਪਿਆਰ ਨਾਲ, ਤੇ ਉਹਦੇ ਨਾਲ ਇੱਕ ਕਿੱਸਾ ਵਾਪਰਿਆ ਹੋਇਆ ਹੈਗਾ ਤੇ ਜਿਹਨੂੰ ਕਿ ਅੱਜ 25 ਸਾਲ ਸਿਲਵਰ ਜੁਬਲੀ ਪੂਰੀ ਹੋ ਰਹੀ ਆ। ਤੇ ਉਹਦੇ ਨਾਲ ਕਿੱਸਾ ਕੀ ਵਾਪਰਿਆ ਹੋਇਆ, ਅਸੀਂ ਤੁਹਾਨੂੰ ਉਹਦੇ ਨਾਲ ਮਿਲਾਉਣੇ ਆ ਤੇ ਉਹ ਆਪਦਾ ਜਿਹੜਾ ਕਿੱਸਾ ਉਹ ਆਪਦੇ ਮੂੰਹੋਂ ਦੱਸੂਗਾ। ਆ ਜਾਓ ਜੀ, ਜਗਰਾਜ ਸਿੰਘ ਸੋਮਾ, ਸਾਡੇ ਚੀਫ ਗੈਸਟ ਸੋਮਾ ਜੀ ਸਾਡੇ ਵਿਚਕਾਰ ਪਹੁੰਚ ਰਹੇ ਨੇਗੇ। ਇਹ ਨੇ ਸਾਡੇ ਚੀਫ ਗੈਸਟ ਸੋਮਾ ਜੀ, ਤੇ ਜਿਨ੍ਹਾਂ ਦੀ ਯਾਦਗਾਰ 'ਚ ਅਸੀਂ ਅੱਜ ਕੇਕ ਕੱਟ ਰਹੇ ਹਾਂਗੇ ਇਕੱਠੇ ਹੋ ਕੇ। ਸੋਮਾ ਜੀ, ਸਾਡੇ ਦਰਸ਼ਕਾਂ ਨੂੰ ਦੱਸੋ, ਸਾਨੂੰ ਤਾਂ ਸਾਰਿਆਂ ਨੂੰ ਪਤਾ ਵੀ 17 ਅਗਸਤ ਨੂੰ ਕੀ ਹੋਇਆ ਜਿਹਦੇ ਕਰਕੇ ਅਸੀਂ ਇਕੱਠੇ ਹੋ ਰਹੇ ਹਾਂ।
17 ਅਗਸਤ ਨੂੰ ਅੱਜ ਦੇ ਦਿਨ ਜੀ ਮੈਂ 10ਵੀਂ ਕਲਾਸ
ਖੁੱਲ੍ਹ ਕੇ ਬੋਲ, ਹੁਣ ਸੰਗਦਾ ਕਿਉਂ ਆ?
ਮੈਂ 10ਵੀਂ ਕਲਾਸ ਵਿੱਚ ਪੜ੍ਹਦਾ ਸੀ।
ਮੈਂ ਨਹੀਂ, ਅਸੀਂ।
ਅਸੀਂ 10ਵੀਂ ਕਲਾਸ ਵਿੱਚ ਪੜ੍ਹਦੇ ਸੀ ਤੇ ਮੈਡਮ ਦਾ ਮੈਥ ਦਾ ਪੀਰੀਅਡ ਲੱਗਿਆ ਸੀ ਤੇ ਮੈਡਮ ਨੂੰ ਸਾਰਿਆਂ ਨੇ ਸਤਿ ਸ਼੍ਰੀ ਅਕਾਲ ਬੁਲਾਈ, ਮੈਂ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਤੇ ਮੈਡਮ ਨੇ ਕਿਹਾ, ਕੋਈ ਖਾਸ ਦਿਨ ਅੱਜ, ਤੂੰ ਸਪੈਸ਼ਲ ਸਾਰਿਆਂ ਨੂੰ ਉੱਚੀ ਬੋਲਦਾ ਸਤਿ ਸ਼੍ਰੀ ਅਕਾਲ। ਮੈਂ ਕਿਹਾ, ਹਾਂ ਜੀ, ਅੱਜ 17 ਅਗਸਤ ਆ। ਮੈਡਮ ਕਹਿੰਦੇ ਵੀ ਕੀ ਗੱਲ? ਮੈਂ ਕਿਹਾ ਜੀ, ਅੱਜ 17 ਅਗਸਤ ਆ ਤੇ ਤਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਉੱਚੀ ਬੁਲਾਈ ਆ ਜੀ। ਮੈਡਮ ਕਹਿੰਦੀ, ਕੋਈ ਤੇਰਾ ਬਰਥਡੇ ਅੱਜ? ਮੈਂ ਕਿਹਾ ਜੀ ਨਾ। ਕਹਿੰਦੀ, ਕੋਈ ਘਰੇ ਕੋਈ ਪ੍ਰੋਗਰਾਮ ਆ? ਕਹਿੰਦੀ ਨਾ। ਮੈਂ ਕਿਹਾ ਜੀ ਨਾ। ਕਹਿੰਦੀ, ਆ ਜਾ ਫਿਰ ਤੇਰੀ ਸੇਵਾ ਮੈਂ ਕਰਾਂ। ਸੋ ਸੇਵਾ ਇਹੋ ਜਿਹੀ ਕੀਤੀ ਮੈਡਮ ਨੇ ਜੀ, ਮੈਂ ਅੱਜ ਤੱਕ ਨਹੀਂ ਭੁੱਲਿਆ। ਯਾਰ ਦੋਸਤ ਸਾਰੇ ਖੜੇ ਨੇ, ਇਹ ਮੈਨੂੰ 17 ਅਗਸਤ ਦੀਆਂ ਵਧਾਈਆਂ ਦੇਣ ਲੱਗ ਗਏ। ਉਦੋਂ ਬਾਅਦ 'ਚ ਮੈਂ ਭੁੱਲ ਜਾਂਦਾ, ਯਾਦਗਾਰੀ ਪਲ ਉਹ ਬਣ ਗਿਆ, ਮੈਂ ਭੁੱਲ ਜਾਂਦਾ ਜੀ। ਕੱਲ੍ਹ ਮੈਨੂੰ ਮੁੰਡਿਆਂ ਨੇ ਫੋਨ ਕਰ ਕਰਕੇ, ਸੰਜੂ ਨੇ ਕਿਹਾ, ਕਹਿੰਦਾ 17 ਅਗਸਤ ਮੁਬਾਰਕਾਂ ਤੈਨੂੰ। ਤੇ ਉਹ ਜ਼ਿੰਦਗੀ ਦੇ ਉਹੀ ਪਲ ਦੁਬਾਰੇ ਹਰੇਕ ਸਾਲ ਆਈ ਜਾਂਦਾ ਸੀ 17 ਅਗਸਤ, ਤੇ ਸਾਰੇ ਯਾਰ ਦੋਸਤ ਮੈਨੂੰ ਵਧਾਈਆਂ ਦੇਣ ਲੱਗ ਗਏ। ਤੇ ਅੱਜ ਹੋ ਗਏ 20-22 ਸਾਲ ਇਸ ਤਰ੍ਹਾਂ।
25 ਸਾਲ।
25 ਸਾਲ ਹੋ ਗਏ।
ਸਿਲਵਰ ਜੁਬਲੀ ਮਨਾਈ ਜਾ ਰਹੀ ਆ।
ਮੈਂ ਭੁੱਲ ਜਾਂਦਾ ਜੀ, ਪਰ ਸੰਜੂ ਮੈਨੂੰ ਵਧਾਈਆਂ ਦੇਣੋਂ ਨਹੀਂ ਹਟਦਾ ਹੈਗਾ।
ਅੱਛਾ ਦੋਸਤੋ, ਇਸ ਚੀਜ਼ ਨੂੰ ਅੱਜ 25 ਸਾਲ ਹੋ ਗਏ। ਪਿਛਲੇ 25 ਸਾਲਾਂ ਤੋਂ ਇੱਕ ਵੀ ਸਾਲ ਇਹੋ ਜਿਹਾ ਨਹੀਂ ਗਿਆ ਹੈਗਾ ਜਿਸ ਦਿਨ ਮੈਂ ਸਾਡੇ ਸੋਮੇ ਨੂੰ ਮੁਬਾਰਕਾਂ ਦਿੱਤੇ ਹੋਣ।
ਸੰਜੂ ਨੇ ਮੈਨੂੰ ਕਰਾਇਆ।
ਜਦੋਂ ਇਹ ਕਿੱਸਾ ਵਾਪਰਿਆ, ਉਦੋਂ ਟੈਲੀਫੋਨ ਦਾ ਜ਼ਮਾਨਾ ਹੁੰਦਾ ਸੀਗਾ, ਤਾਂ ਜੇ ਕਿਤੇ ਮੈਂ ਬਾਹਰ ਹੋਣਾ ਜਾਂ ਇਹ ਬਾਹਰ ਹੋਣਾ, ਠੀਕ ਹੈ, ਤਾਂ ਪਤਾ ਕਰਨਾ ਵੀ ਸੋਮਾ ਆ ਗਿਆ ਜੀ ਘਰੇ? ਨਹੀਂ ਜੀ, ਉਹ ਤਾਂ ਬਾਹਰ ਆ। ਜਦੋਂ ਘਰੇ ਆ ਗਿਆ ਜੀ, ਗੱਲ ਕਰਾਂ। ਤੁਸੀਂ ਕੌਣ ਬੋਲਦੇ ਜੀ? ਮੈਂ ਤਾਂ ਦੋਸਤ ਆ। ਕੀ ਕੰਮ ਹੈ ਜੀ? ਜ਼ਰੂਰੀ ਕੰਮ ਆ। ਅੱਛਾ, ਫਿਰ ਸ਼ਾਮ ਨੂੰ ਸੋਮੇ ਨੇ ਆਉਣਾ, ਸੋਮੇ ਤੇਰਾ ਫੋਨ ਆਇਆ, ਕੋਈ ਜ਼ਰੂਰੀ ਆ ਸੰਜੂ ਦਾ। ਹਾਂ ਸੰਜੂ। ਸੋਮੇ 17 ਅਗਸਤ ਮੁਬਾਰਕ ਵੀਰੇ, ਉਹ ਜਾ ਤੇਰੇ। ਉਸ ਤੋਂ ਬਾਅਦ ਮੈਂ ਕਦੇ ਬਾਏ ਵੇਸ, ਫਿਰ ਮੋਬਾਈਲਾਂ ਦਾ ਜੋ ਕੀਪੈਡ ਵਾਲਾ ਜ਼ਮਾਨਾ ਆ ਗਿਆ, ਉਦੋਂ ਰੋਮਿੰਗ ਪੈਂਦੀ ਹੁੰਦੀ ਸੀਗੀ, ਮਤਲਬ ਆਪਣੇ, ਸੌਰੀ, ਉਹਦੇ ਆਊਟਗੋਇੰਗ ਦੇ ਵੀ ਪੈਸੇ ਪੈਂਦੇ ਹੁੰਦੇ ਸੀਗੇ। ਤਾਂ ਸਿਰਫ ਸੋਮੇ ਨੂੰ ਫੋਨ ਲਾਉਣਾ, ਹਾਂ ਸੰਜੂ, ਸੋਮੇ 17 ਅਗਸਤ ਮੁਬਾਰਕ ਵੀਰੇ, ਪਤਾ ਲੱਗਿਆ ਘੱਟ ਦੇ ਲੱਗਿਆ ਪੈਸੇ ਪੈਂਦੇ ਹੁੰਦੇ। ਫਿਰ ਕਦੇ ਮੈਸੇਜ ਭੇਜਣਾ, ਫਿਰ ਉਸ ਤੋਂ ਬਾਅਦ ਮਲਟੀਮੀਡੀਆ ਫੋਨ ਆ ਗਏ। ਮਤਲਬ ਕੋਈ ਸਾਲ 25 ਸਾਲਾਂ 'ਚ ਇਹੋ ਜਿਹਾ ਨਹੀਂ ਲੰਘਿਆ ਜਿਸ ਦਿਨ ਸੋਮੇ ਨੂੰ ਅਸੀਂ ਮੁਬਾਰਕਾਂ ਨਾ ਦਿੱਤੀ ਹੋਣ। ਮਤਲਬ ਮੈਂ ਇਹਨੂੰ ਮੁਬਾਰਕਾਂ ਦੇਣੀਆਂ ਹੀ ਦੇਣੀਆਂ ਨੇਗੀਆਂ। ਤੇ ਅੱਜ ਇਸੇ ਬਹਾਨੇ ਅਸੀਂ ਸਾਰੇ ਯਾਰ ਦੋਸਤ ਇਕੱਠੇ ਹੋਵਾਂਗੇ।
ਧੰਨਵਾਦ ਚਲੋ, ਸੰਜੂ ਬਾਈ ਦਾ, ਸਾਰੇ ਇਕੱਠੇ ਹੋਏ ਅੱਜ।
ਇੱਕ ਇਹ ਗੱਲ ਵੀ ਇੱਕ ਇਹ ਕਹ ਲਓ ਵੀ ਚਾਹੇ ਤਾਂ ਕਿਸੇ ਇੱਕ ਕਿੱਸੇ ਨੂੰ ਅਸੀਂ ਯਾਦ ਕਰਨ ਲਈ ਇਕੱਠੇ ਹੋਵਾਂਗੇ, ਜਾਂ ਇਹ ਕਹ ਲਓ ਵੀ ਅਸੀਂ ਅੱਜ ਇੱਕ ਜ਼ਿੰਦਗੀ ਦੇ ਪਲ ਨੂੰ।
ਅੱਗੇ ਪਤਾ ਨਹੀਂ ਕਿੰਨੇ ਕੁ ਸਾਲ ਅਸੀਂ ਜੀਵਾਂਗੇ, ਉਸ ਸਾਲਾਂ ਲਈ ਅਸੀਂ ਇਹ ਪਲ ਨੂੰ ਕੈਦ ਕਰਨ ਜਾ ਰਹੇ ਹਾਂ, ਕਿਉਂਕਿ ਸਾਡੇ ਤਾਂ ਇੱਕ ਯਾਰ ਦੋਸਤ ਸੀ ਸਾਡਾ, ਜਿਹੜਾ ਕਿ ਬਹੁਤ ਹੀ ਅੱਛਾ ਸੀਗਾ, ਦਿਲੋਂ ਕਿਸੇ ਨਾਲ ਉਹਦਾ ਕੋਈ ਵੈਰ ਵਿਰੋਧ ਨਹੀਂ ਸੀਗਾ। ਸਾਡੇ ਤੋਂ ਅੱਜ ਉਹ ਦੂਰ ਜਾ ਚੁੱਕਾ, ਕੋਈ ਦੇਸ਼ ਚਲਾ, ਵਿਦੇਸ਼ ਚਲਾ ਗਿਆ, ਕੋਈ ਕਿਤੇ ਚਲਾ ਗਿਆ, ਪਰ ਉਹ ਇੰਨੀ ਦੂਰ ਜਾ ਚੁੱਕਿਆ ਕਿ ਉਹ ਹੁਣ ਕਦੇ ਵਾਪਸ ਹੀ ਨਹੀਂ ਆਉਣਾ ਸਾਰੀ ਉਮਰ। ਭਾਵ ਉਹ ਪ੍ਰਮਾਤਮਾ ਕੋਲ ਚਲਾ ਗਿਆ। ਸਾਡਾ ਯਾਰ ਦੋਸਤ ਮਨਪ੍ਰੀਤ ਮਣੀ, ਸਾਰੇ ਜਾਣਦੇ ਆ, ਬੜਾ ਵਿਚਾਰਾ ਦਿਲ ਦਾ ਚੰਗਾ ਬੰਦਾ ਸੀ। ਦੇਖੋ, ਜਿਹੜੇ ਕਈ ਫੌਜ 'ਚ ਨੇ, ਕਈ ਬਾਹਰਲੀ ਕੰਟਰੀ ਨੇ, ਸਾਨੂੰ ਉਮੀਦ ਆ ਵੀ ਉਹ ਮਿਲ ਜਾਣਗੇ, ਪਰ ਸਾਡਾ ਉਹ ਯਾਰ ਦੋਸਤ ਸਾਨੂੰ ਕਦੇ ਨਹੀਂ ਮਿਲਣਾ। ਇਸ ਲਈ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਾ ਵੀ ਸਾਰੇ ਯਾਰ ਦੋਸਤ ਇਕੱਠੇ ਹੁੰਦੇ ਆ ਯਾਰ, ਇੱਥੋਂ ਕੁਛ ਨਹੀਂ ਪਤਾ ਕਿਹਦਾ ਕਦੋਂ ਵੀਜ਼ਾ ਲੱਗ ਜੇ। ਜਿਵੇਂ ਸਾਡਾ ਇੱਕ ਦੋਸਤ ਆਉਣਾ ਸੀ ਅੱਜ, ਉਹਦਾ ਮਿਸ ਹੋ ਗਿਆ ਪ੍ਰੋਗਰਾਮ। ਉਹ ਕਹਿੰਦਾ ਮੇਰਾ ਅਗਲੇ 2-3 ਮਹੀਨੇ ਤੱਕ ਵੀਜ਼ਾ ਲੱਗਣ ਵਾਲਾ ਗਾ। ਮੈਂ ਕਿਹਾ ਯਾਰ ਫਿਰ ਤਾਂ ਤੂੰ ਜ਼ਰੂਰ ਆਈਂ, ਵੀ ਕੀ ਪਤਾ ਕਦੋਂ ਕਿਹਦਾ ਕਦੋਂ ਵੀਜ਼ਾ ਲੱਗ ਜੇ, ਬਾਹਰਲੇ ਦੇਸ਼ ਦਾ ਜਾਂ ਪਰਮਾਤਮਾ ਦਾ। ਇਸ ਲਈ ਦੋਸਤੋ, ਆਪਾਂ ਸਾਰੇ ਕੰਮਾਂ ਕਾਰਾਂ 'ਚ ਬਿਜੀ ਆਂਗੇ। ਅੱਜ ਜਿੰਨੇ ਯਾਰ ਦੋਸਤ ਖੜੇ ਨੇਗੇ, ਸਾਰੇ ਆਪਦੇ, ਈਵਨ ਕਈਆਂ ਦੇ ਘਰੇ ਕੋਈ ਸਿਸਟਰ ਆਈ ਵੀ ਆ, ਕਈਆਂ ਕੋਈ ਆਪਦਾ ਕੰਮਕਾਰ ਦੁਕਾਨ ਛੱਡ ਕੇ ਆਇਆ ਗਾ, ਕੋਈ ਆਪਦਾ ਕੰਮ ਤੇ ਜਾਣਾ ਸੀਗਾ ਪਰਸਨਲੀ, ਕੋਈ ਜੌਬ ਤੇ, ਮਤਲਬ ਸਾਰੇ ਕੋਈ ਨਾ ਕੋਈ ਆਪਦਾ ਕੰਮ ਛੱਡ ਕੇ ਆਏ ਨੇ। ਪਰ ਦੋਸਤੋ, ਇਹ ਕੰਮਕਾਰ ਐਵੇਂ ਹੀ ਚੱਲਦੇ ਰਹਿਣਗੇ, ਇਹ ਕਦੇ ਨਾ ਮੁੱਕੇ ਨੇ, ਨਾ ਕਦੇ ਮੁੱਕਣੇ ਨੇ। ਜਿਹੜੇ ਆਪਾਂ ਇੱਕ ਦੂਜੇ ਨਾਲ ਹੱਸ ਖੇਡ ਲੈਂਦੇ ਆ, ਇੱਕ ਦੂਜੇ ਨਾਲ ਸਮਾਂ ਬਿਤਾ ਲੈਂਦੇ ਆ, ਆਪਣੀ ਅਸਲੀ ਦੌਲਤ ਇਹੀ ਹੈ ਜੀ, ਇਹੀ ਆਪਣੀ ਖੁਸ਼ੀ ਦੇ ਪਲ ਨੇ। ਜਿਹੜੀ ਆਪਾਂ ਦੌਲਤ ਕਮਾ ਕੇ ਅਲਮਾਰੀਆਂ 'ਚ ਸਾਂਭ ਰਹੇ ਹਾਂਗੇ, ਉਹ ਦੌਲਤ ਨੇ ਆਪਣੇ ਕੰਮ ਨਹੀਂ ਆਉਣਾ। ਕਿਵੇਂ? ਮੰਨ ਲਓ ਮੈਂ ਅੱਜ ਲੁਧਿਆਣੇ ਤੋਂ ਆਇਆ, ਮੇਰਾ ਇਹ ਨਹੀਂ ਪਤਾ ਮੈਂ ਲੁਧਿਆਣੇ ਪਹੁੰਚੂ ਕਿ ਨਾ ਪਹੁੰਚੂਗਾ, ਠੀਕ ਹੈ। ਇਹ ਨਹੀਂ ਪਤਾ ਵੀ ਕੱਲ੍ਹ ਨੂੰ ਮੈਸੇਜ ਆਵੇ ਵੀ ਯਾਰ ਸੰਜੂ ਪੂਰਾ ਹੋ ਗਿਆ ਜਾਂਦਾ ਹੋਇਆ, ਤਾਂ ਜਿਹੜੇ ਪੈਸੇ ਕਮਾਏ ਹੋਏ ਨੇ ਉਹ ਇੱਥੇ ਹੀ ਰਹੇ ਨੇ। ਪਰ ਜਿਹੜੇ ਮੈਂ ਅੱਜ ਇੱਥੋਂ ਮੂਮੈਂਟ ਕਮਾ ਕੇ ਜਾ ਰਿਹਾ ਗਾ, ਪਲ ਖੁਸ਼ੀ ਦੇ ਕਮਾ ਕੇ ਜਾ ਰਿਹਾ, ਉਹ ਮੈਨੂੰ ਉੱਥੇ ਬਹਿ ਕੇ ਵੀ ਸ਼ਾਇਦ ਜੇ ਕੋਈ ਉੱਥੋਂ ਕੋਈ ਲਾਈਵ ਦੇਖਦਾ ਹੋਵੇ ਤਾਂ ਮੈਨੂੰ ਐਂ ਲੱਗੂਗਾ ਵੀ ਹਾਂ, ਮੈਂ ਕੋਈ ਆ ਸਿਲਵਰ ਜੂਬਲੀ ਵਾਲਾ ਓਕੇਜ਼ਨ ਮੁਕਾਇਆ, ਮੇਰੇ ਲਈ ਇਹੀ ਅਸਲੀ ਦੋਸਤ ਆ। ਜਿੰਨੇ ਅੱਜ ਅਸੀਂ ਯਾਰ ਦੋਸਤ ਆ, ਜਦੋਂ ਮੈਂ ਸਰ ਨੂੰ ਕਾਲ ਕੀਤੀ ਸੀ, ਯਕੀਨ ਕਰਿਓ, ਕਈਆਂ ਨੂੰ ਅੱਜ ਮੌਕੇ ਤੇ ਕਾਲ ਕੀਤੀ ਆ ਤਾਂ ਸਾਰੇ ਇੰਨੇ ਐਕਸਾਈਟਿਡ ਸੀ, ਕਹਿੰਦੇ ਯਾਰ ਅਸੀਂ ਆਵਾਂਗੇ ਜ਼ਰੂਰ। ਕਈਆਂ ਨੂੰ ਤਾਂ ਚਲੋ ਕੱਲ੍ਹ ਦਾ ਰਾਬਤਾ ਕਾਇਮ ਹੋ ਰਿਹਾ ਸੀ, ਕਈਆਂ ਨੂੰ ਜਮਾਂ ਮੌਕੇ ਤੇ। ਦੋਸਤੋ, ਆਪਣੇ ਚੋਂ ਸਮੇਂ ਚੋਂ ਸਮਾਂ ਕੱਢ ਕੇ ਇੱਕ ਦੂਜੇ ਯਾਰਾਂ ਦੋਸਤਾਂ ਨੂੰ ਜ਼ਰੂਰ ਮਿਲਿਆ ਕਰੋ, ਠੀਕ ਹੈ। ਤੁਹਾਡੇ ਇਹੀ ਅਸਲੀ ਜ਼ਿੰਦਗੀ ਆ। ਆਪਾਂ ਸਾਰੇ ਜ਼ਿੰਦਗੀ ਨੂੰ ਕੱਟ ਰਹੇ ਹਾਂ, ਜੀ ਨਹੀਂ ਰਹੇ। ਜ਼ਿੰਦਗੀ ਨੂੰ ਜਿਉਣਾ ਸ਼ੁਰੂ ਕਰੋ, ਠੀਕ ਹੈ। ਫੇਰ ਦੇਖੋ ਜ਼ਿੰਦਗੀ ਕਿੰਨੀ ਵਧੀਆ ਹਸੀਨ ਬਣਦੀ ਆ। ਚਲੋ ਹੁਣ ਅਸੀਂ, ਹਾਂਜੀ ਹਾਂਜੀ, ਉਹ ਸਾਡੇ ਊਧਮ ਸਿੰਘ ਜੀ, ਊਧਮ ਸਿੰਘ ਜੀ ਆਪਣਾ ਵਿਚਾਰ ਪੇਸ਼ ਕਰਨਗੇ।
ਜ਼ਿਆਦਾ ਲੰਬਾ ਲੈ ਗਏ, ਕੇਕ ਠੰਡਾ ਹੋ
<laughs> ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲਓ ਆਪਾਂ ਕੇਕ ਹੀ ਕੱਟਦੇ ਆਂਗੇ।
ਤੇ ਪਹਿਲਾਂ ਕੇਕ ਕੱਟਦੇ ਆ ਸਾਰੇ ਜਾਣੇ। ਤੇ ਕੱਟੋ ਤੁਸੀਂ, ਆਜੋ ਸਾਰੇ ਜਾਣੇ। ਆਜੋ, ਤੂੰ ਪਾਓ ਸਾਰੇ ਜਾਣੇ। ਆ ਜਾ, ਆ ਜਾ, ਆ ਜਾ, ਆ ਜਾ, ਆਜੋ।
Happy 17 August, happy silver jubilee, happy silver jubilee, happy silver jubilee.
ਇਹ ਲੈ।
ਲਓ ਜੀ।
ਕੋਈ ਜੂਠੀ ਵਜੂ ਕਰ ਦੋ।
ਕੋਈ ਨਾ, ਬਸ ਸਾਰੇ ਨਹੀਂ ਪਾਉਂਦੇ ਤੈਨੂੰ ਫਿਰ ਕੀ ਹੁੰਦਾ?
ਇੱਧਰ ਹੀ ਰੱਖ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ ਨਹੀਂ, ਉਹ ਕਾਹਨੂੰ ਨਹੀਂ ਯਾਰ।
ਨਹੀਂ ਨਹੀਂ, ਤੇਰੇ ਮੂੰਹ 'ਚ ਹੀ ਪਾਉਣੀ ਅਸੀਂ।
ਅੱਛਾ, ਆਹ ਕੇਕ ਜੂਠਾ ਹੋ ਜਾਣਾ, ਕੇਕ ਜੂਠਾ ਹੋ ਜਾਣਾ।
ਉਹ ਤੈਨੂੰ ਕੱਲੇ ਨੂੰ
ਤੈਨੂੰ ਕੱਲੇ ਨੂੰ ਖਵਾਉਣਾ ਸੀ, ਖਾਣਾ ਹੀ ਨਹੀਂ।
ਉਹ ਨਹੀਂ ਯਾਰ।
ਅਸੀਂ ਹਾਂ, ਤੇਰੇ ਨਾਂ ਤੇ ਆ।
ਉਹ ਨਹੀਂ ਯਾਰ, ਨਹੀਂ, ਮੈਂ ਤਾਂ ਖਾ ਲਿਆ ਨਾ ਯਾਰਾਂ ਦੋਸਤਾਂ ਦੇ ਫੋਟੋ ਵੀਰੇ।
ਇਹਦੀ ਇੱਕ ਫੋਟੋ ਤਾਂ ਖਿੱਚ ਲਓ, ਇਹਦੀ ਇੱਕ ਫੋਟੋ ਖਿੱਚਿਓ।
ਬਸ ਇਹ ਤੇਰਾ ਗਿਫਟ ਅੱਜ ਮੈਡਮ ਦੀ
ਖਿੱਚੀ ਵੀ ਆ? ਠੀਕ ਹੈ, ਲਿਆ, ਕੋਈ ਗੱਲ ਨਹੀਂ।
ਉਹ ਨਹੀਂ ਯਾਰ।
ਆਪਣੇ ਕੋਲ ਇੱਕ ਮਿੰਟ, ਉਹ ਚ ਹੋਣਗੀਆਂ।
ਚਮਚਾ ਹੋਰ ਲੈ ਕੇ ਆਓ, ਚਮਚਾ ਹੋਰ ਲੈ ਕੇ ਆਓ, ਚਮਚੇ ਹੋਰ ਲੈ ਆਓ।
ਵੈਸੇ ਸੋਮਾ ਦੇਖ ਲਓ, ਕੰਮ ਕੰਮ ਤਾਂ ਕਰ ਗਿਆ, ਦਿਮਾਗ ਕਹਿੰਦਾ ਝੂਠਾ ਹੋ ਜਾਊਗਾ।
ਹੋਰ ਯਾਰ, ਥੋੜੀ
ਕੁੱਟ ਜ਼ਿਆਦਾ ਗਿਆ ਫਿਰ ਇੱਕ ਇੱਕ ਪਲੇਟ 'ਚ ਪਾ ਕੇ ਬਸ ਉਹ 'ਚ ਸਾਰੇ ਜਣੇ ਖਵਾ ਦੇਣਗੇ ਥੋੜਾ ਥੋੜਾ।
ਹੂੰ ਹੂੰ ਹਾਂ, ਇਹ ਵੀ ਗੱਲ ਸਹੀ ਹੈ।
ਹੋ ਗਿਆ ਜੀ, ਮਾਈਕ ਬੰਦ ਹੋ ਗਿਆ ਜਗਦੀਸ਼।
ਉਹਦਾ ਕੱਟਿਆ ਜਾਊ, ਤੂੰ ਟੈਨਸ਼ਨ ਨਾ ਲੈ।
ਅੱਛਾ ਅੱਛਾ।
ਕੱਟਿਆ ਜਾਊ ਬੋਲੇ।
ਮੈਂ ਤਾਂ ਬੋਲਣਾ ਨਹੀਂ।
ਇਹਦਾ ਕੀ ਸੀਗਾ?
ਲਓ।
ਆ ਜਾ, ਕੋਈ ਗੱਲ ਨੀ ਯਾਰ, ਜਿਹਦਾ ਕੋਈ ਕਿੱਸਾ ਹੈਗਾ ਸ਼ੇਅਰ ਕਰ ਲਓ। ਨਹੀਂ ਚਲੋ ਆਪਾਂ ਸ਼ੇਅਰ ਕਰਦੇ ਹਾਂ ਪਹਿਲਾਂ ਬਾਅਦ ਵਾਲੀ।
ਤੇਰੇ ਤਾਂ ਇੰਨੇ ਕਿੱਥੇ ਨੇ?
ਨਹੀਂ ਆਪਾਂ ਕਿੱਸੇ ਸ਼ੇਅਰ ਕਰਾਂਗੇ, ਚੱਲਣ ਦੋ ਮਾਈਕ ਨੂੰ। Happy silver jubilee. ਲੋ ਵੀ ਸਾਰਿਆਂ ਨੇ ਕੇਰਾ ਕੇਰਾ ਖਵਾਓ ਜ਼ਰੂਰ। ਆਪਾਂ ਸਾਹਿਬ ਦਾ ਕੋਈ ਨਾ ਕੋਈ ਕਿੱਸਾ ਜੇ ਇੱਕ ਦੂਜੇ ਦੇ ਵੀ ਯਾਦ ਆ ਤਾਂ ਉਹ ਵੀ ਆਪਣੇ ਸੁਣਾਉਣਾ ਹੈਗਾ।
ਵੱਧ।
ਕਈਆਂ ਦੇ ਆਪਦੇ ਨਹੀਂ ਯਾਦ ਹੁੰਦਾ, ਇੱਕ ਦੂਜੇ ਦੇ ਯਾਦ ਹੁੰਦਾ ਹੈਗਾ। ਜਿਵੇਂ ਨਿੰਮੇ ਸ਼ਾਇਦ ਉਹ ਤੀਰ ਵਾਲਾ ਕਿੱਸਾ ਤੇਰੇ ਯਾਦ ਨਹੀਂ ਹੋਣਾ ਨਾ।
ਉਹ ਮੈਂ ਖਾ ਲੂੰਗਾ ਬਾਈ।
ਤੁਹਾਨੂੰ ਇੱਕ ਨਿੰਮੇ ਵਾਲਾ ਕਿੱਸਾ ਵੀ ਦੱਸ ਦਿਆਂ, ਤੀਰ ਕਮਾਨ ਵਾਲਾ।
ਉਹ ਤੇ ਫੜਾ ਇਧਰ।
ਦੋਸਤੋ ਚਲੋ ਤੁਹਾਨੂੰ ਇੱਕ ਉਹ ਦੱਸਦੇ ਆ ਕਿ ਕਿੱਸਾ ਨਿੰਮੇ ਨਾਲ ਜੁੜਿਆ ਹੋਇਆ।
ਬਾਹ
ਦੱਸ ਕਿੱਸਾ।
ਹਾਂ ਹਾਂ।
ਸੁੱਤਾ ਪਿਆ ਸੀ ਦੁਕਾਨ 'ਚ ਮੈਂ।
ਅੱਛਾ, ਅਸੀਂ ਨਾ 10ਵੀਂ ਚ ਜਦੋਂ ਕੋਈ ਸਾਡਾ ਕੰਮ ਚੱਲ ਰਿਹਾ ਸੀਗਾ ਤੇ ਤਿੰਨ ਚਾਰ ਦੋਸਤ ਚਲੇ ਗਏ, ਪੰਜਾਬੀ ਦਾ ਪੀਰੀਅਡ ਲੱਗਿਆ ਸੀ। ਮੈਡਮ ਕਹਿੰਦੇ ਵੀ ਕੀ ਗੱਲ, ਕਲਾਸ ਅੱਜ ਘੱਟ ਦਿਸ ਰਹੀ ਹੈ।
ਪਹਿਲੀ ਵਾਰ ਫੋਟੋ ਕਰਾਉਂਦੇ ਯਾਰ।
ਮੈਂ ਕਿਹਾ ਮੈਮ ਵੀ ਉਹ ਤਿੰਨ ਚਾਰ ਜਣੇ ਫਲਾਣਾ ਕੰਮ ਗਏ ਵੇ ਨੇ। ਕਹਿੰਦੇ ਵੀ ਰੋਕ ਲੈਂਦੇ, ਵੀ ਬਾਅਦ ਚੋਂ ਚਲੇ ਜਾਂਦੇ। ਮੈਂ ਕਿਹਾ ਮੈਮ ਚਲੋ ਹੁਣ ਤਾਂ ਉਹ ਦੂਰ ਲੰਘ ਗਏ। ਕਹਿੰਦੇ ਫਿਰ ਇਹਦਾ ਮਤਲਬ ਹੁਣ ਤਾਂ ਤੀਰ ਕਮਾਨ ਚੋਂ ਨਿਕਲ ਗਿਆ। ਮੈਂ ਕਿਹਾ ਹਾਂਜੀ ਮੈਮ, ਹੁਣ ਤਾਂ ਤੀਰ ਕਮਾਨ ਚੋਂ ਨਿਕਲ ਗਿਆ।
ਬਸ ਬਸ।
ਕਹਿੰਦੇ ਫਿਰ ਹੁਣ ਤਾਂ ਨਹੀਂ ਵਾਪਸ ਮੁੜਦਾ। ਮੈਂ ਕਿਹਾ ਹਾਂਜੀ ਮੈਮ, ਹੁਣ ਤਾਂ ਨਹੀਂ ਵਾਪਸ ਮੁੜਦਾ। ਪਿੱਛੇ ਜੇ ਹੌਲੀ ਕੁ ਦਿਨ ਇਹਦੀ ਕੋਈ ਹੱਸਣ ਦੀ ਆਵਾਜ਼ ਆਈ।
ਉਹ ਮੈਂ ਉਹਦਾ
ਮੈਂ ਕਿਹਾ ਕੀ ਹੋ ਗਿਆ ਨਿੰਮੇ? ਕਹਿੰਦਾ ਤੀਰ ਤਾਂ ਵਾਪਸ ਮੁੜ ਆਊਗਾ। ਮੈਂ ਕਿਹਾ ਕਿਵੇਂ? ਕਹਿੰਦਾ ਤੀਰ ਨੂੰ ਚਲਾਈ ਤਾਂ ਹਾਂ ਦੋ, ਕਹਿੰਦਾ ਆਪੇ ਕਹਿੰਦਾ ਥੱਲੇ ਮੁੜ ਆਊਗਾ। ਮੈਡਮ ਮੈਂ ਵੀ ਹਾਸੀ ਨਿਕਲੀ।
ਉਹ ਦਿਨ ਤਾਂ ਉਹੀ ਸੀ ਬਿੱਲੂ।
ਮੈਡਮ ਕਹਿੰਦਾ ਕੀ ਹੋ ਗਿਆ ਸੰਜੀਵ? ਮੈਂ ਕਿਹਾ ਮੈਮ ਵੀ ਨਿਰਮਲ ਕਹਿੰਦਾ ਵੀ ਤੀਰ ਤਾਂ ਵਾਪਸ ਮੁੜ ਆਊਗਾ ਕਮਾਨ ਚ। ਮੈਂ ਕਹਿੰਦਾ ਕਿਵੇਂ? ਮੈਂ ਜੀ ਇਹ ਕਹਿੰਦਾ ਵੀ ਚਲਾਈ ਤਾਂ ਹਾਂ ਦੋ।
ਰੱਜ ਗਿਆ ਹੋਣਾ।
ਕਿਸੇ ਦਾ ਕੋਈ ਹੋਰ ਕਿੱਸਾ ਹੈਗਾ ਵੀ ਸ਼ੇਅਰ ਕਰ ਲਓ ਹੁਣ ਤਾਂ। ਨਿਰਮਲ ਤੇਰਾ ਇੱਕ ਹਿੰਦੀ ਵਾਲੀ ਮੈਡਮ ਵਾਲਾ ਸੂਟੀ ਵਾਲਾ ਯਾਦ ਆ? ਬਿੱਲੂ, ਬਿੱਲੂ ਦਾ ਹੀਰੋ ਵਾਲਾ।
ਆਪਣੀ ਕਰ ਲੈਂਦਾ ਕਰ ਆਪਣੀ ਦੋਨਾਂ ਦੀ।
ਬਿੱਲੂ ਦੇ ਯਾਦ ਆ।
ਚੱਲ ਚੱਲੀਏ ਮੂਹਰੇ। ਪਤਾ ਨਹੀਂ ਪਿੱਛੇ ਖੜੇ ਆਪਾਂ।
ਪ੍ਰੇਮ ਚੌਕ ਯਾਰ, ਫਾਇਦਾ ਕਿਤੇ ਕੈਮਰੇ ਦਾ।
ਕੈਮਰੇ ਦਾ ਬਹੁਤ ਦੂਰ ਵਗ ਗਿਆ।
ਕੈਮਰੇ 'ਚ ਆ ਯਾਰ।
ਆ ਜਾਓ ਬਾਹਰ ਬਾਹਰ।
ਉਦਮ, ਤੇਰਾ ਕੋਈ ਕਿੱਸਾ ਯਾਦ ਆ? ਹਾਂ ਵੀ, ਸਾਰਿਆਂ ਨੇ ਕੇਕ ਖਿਲਾਤਾ?
ਹਾਂ ਜੀ, ਹਾਂ ਜੀ।
ਹੁਣ ਆਪਾਂ ਪਲੇਟਾਂ 'ਚ ਪਾ ਕੇ ਖਾ ਲਓ ਨਾਲ ਹੁੰਦੇ। ਫਿਰ ਵੀ ਸੋਮੇ ਦਾ ਕੇਕ ਆ ਯਾਰ, ਸਿਲਵਰ ਜੁਬਲੀ ਦਾ।
ਹੈਲੋ।
ਆਪਾਂ ਸਾਰਿਆਂ ਨੇ ਖਾ ਲਓ ਹੁਣ ਕੇਕ।
ਹਾਂ, ਮੈਂ ਆ ਕੇ ਦੱਸਦਾ, ਸਕੂਲ 'ਚ ਕੇਕ ਕੱਟ ਰਹੇ ਸੀ ਮੁੰਡੇ।
ਸਹੀ ਗੱਲ ਆ।
ਸਾਰੀ ਕਲਾਸ ਦੇ ਇਕੱਠੇ ਹੋਏ ਹੋਏ ਸੀਗੇ।
ਹਲੋ।
ਉਹ 17 ਅਗਸਤ ਆ ਨਾ ਅੱਜ। ਹਾਂ, ਸਕੂਲ ਦੀ ਜਿਹੜੀ ਯਾਦ ਸੀਗੀ, ਇਹਦੇ ਵਿੱਚ ਨੈਟ ਤੇ ਦਿਖਾਊਂ ਤੈਨੂੰ ਆ ਕੇ। ਸਕੂਲ 'ਚ ਆ ਮੈਂ। ਠੀਕ ਆ।
ਇਹ ਆਉਂਦਾ ਨਹੀਂ ਜਿਹੜੇ ਕਹਿੰਦਾ ਵੇਟ ਨਹੀਂ ਸੀ ਆਉਂਦਾ।
ਲੋ ਵੀ ਜੱਟ ਤੂੰ ਤਾਂ ਕੱਲੀ ਕੱਲੀ।
4:45 ਵੱਜ ਗਏ, 4:45 ਵੱਜ ਗਏ। ਆਹ ਪ੍ਰਿੰਸੀਪਲ ਦਾ ਕੰਮ ਬਿੱਲੂ, ਸਕੂਲ 'ਚ ਮਾਰਿਆ ਕਰ ਗੇੜਾ ਯਾਰ, ਸਕੂਲ 'ਚ ਮਾਰਿਆ ਕਰ ਗੇੜਾ।
ਕਿਵੇਂ? ਅੱਛਾ, ਨਹੀਂ ਮੈਂ ਸਮਝ
ਮਾਂ ਸਕੂਲ 'ਚ ਪ੍ਰਿੰਸੀਪਲ ਨੂੰ ਮਿਲ ਕੇ ਜਾਇਆ ਕਰ ਪੂਰੇ।
ਹਾਂ,
ਨਾ, ਮੈਂ ਆ ਜਾਂਦਾ।
ਨਾ ਨਾ, ਮਾਰਿਆ ਕਰ ਗੇੜਾ।
ਇਹ ਹੋਣਗੇ
ਨਹੀਂ, ਚੱਲੀ ਜਾਂਦੇ, ਚੱਲੀ ਜਾਂਦੇ।
ਮੈਨੂੰ ਪ੍ਰਿੰਸੀਪਲ ਨੇ ਕਮੇਟੀ ਬਣਾਇਆ।
ਅੱਗੇ ਅੱਗੇ ਦੁਬਾਰਾ ਹੁੰਦਾ ਸੀ, ਆ ਗਿਆ
ਹਾਂ ਜੀ,
ਗੱਗੋ
ਤਾਂ ਹੀ ਇਹਨੂੰ ਜਾਂਦਾ।
ਕਹਿ ਦਾਂਗੇ, ਕਹਿ ਦਾਂਗੇ, ਕਹਿ ਦਾਂਗੇ, ਕਹਿ ਦਾਂਗੇ ਕੋਈ ਨੀ।
ਇੱਕ ਇਹਨੂੰ ਆਇਆ ਵੀ ਕੋਈ ਨਾ ਕੋਈ ਨਾ ਕਿਸੇ ਨਾ ਕਿਸੇ ਦੀ ਸਾਲੀ ਕੁਆਰੀ ਹੋਊਗੀ।
ਇਹ ਪਰਲੀ ਪੂਰੀ ਹਟਾ ਕੇ ਬਾਬੇ ਸਕੂਲ ਚ ਲਾਈ।
ਅੱਛਾ, ਬਾਬਲੀ ਕਿਹੜੇ ਸਕੂਲ ਚ?
ਆਹ ਇੱਥੇ ਪੜਾਉਂਦਾ ਕਾਲ ਪਬਲਿਕ ਚ।
ਅੱਛਾ, ਕਾਲ ਠੀਕ ਆ ਬਈ,
ਉੱਥੇ ਲਾਈ ਆ ਕੁੜੀ
ਸਹੀ ਆ।
ਠੀਕ ਆ। ਨਾ ਕਹਿ ਦੂੰ ਮੈਂ ਕੱਲ ਨੂੰ।
ਬੋਰਡ ਦੀ ਕਲਾਸ ਤੋਂ
ਹਾਂ, ਇਕੱਠੇ ਹੋ ਕੇ
ਦੇਖ ਕੇ ਬੋਲੀ, ਕੈਮਰਾ ਚੱਲਦਾ।
ਐਮਐਸਸੀ ਕਮੇਟੀ ਬਣੀ ਉਹਦਾ ਮੈਂ ਚੇਅਰਮੈਨ ਹਾਂ। ਹਾਂ, ਆ ਬਾਈ ਪੂਨੂ ਨੇ ਬਣਾਇਆਗਾ, 2 ਸਾਲ ਹੋ ਗਏ।
ਹਾਲੇ ਤੂੰ
ਬਸ
ਪਲੇਟਾਂ ਕੱਟਣੀ ਆ ਵੀ ਮਤਲਬ।
ਨਾ ਕਹਿ ਹੁਣ ਕਹਾਂ ਮੈਂ ਇਹਨੂੰ ਸਰ ਨੂੰ।
ਕੱਲ ਨੂੰ ਸਹੀ, ਕੱਲ ਨੂੰ ਬਣਾ।
ਕੋਈ ਨਾ, ਕੋਈ ਕੋਈ ਨਾ, ਕੋਈ ਨਾ, ਕੋਈ ਨਾ, ਕਹਿ ਦੂੰ।
ਬਾਅਦ ਚ ਸਿੱਧਾ ਗਰਮ ਹੋ ਜਾਂਦੇ।
ਮੈਨੂੰ ਚਾਹੇ ਫੋਨ ਮਾਰ ਲਈ, ਮੈਂ ਨਾਲ ਦੀ ਨਾਲ ਕਹਿ ਦੂੰਗਾ ਸਰ ਪ੍ਰਿੰਸੀਪਲ ਨੂੰ।
ਤੇ ਫਿਰ ਨਾਲ ਹੀ ਲੈ ਕੇ ਬਿਠਾ ਕੇ
ਹਾਂ, ਕੋਈ ਨਾ, ਕੋਈ ਉਹਦਾ ਮੁੰਡਾ ਜੀ ਹੈ ਪ੍ਰਿੰਸੀਪਲ ਤਾਂ। ਉਹ ਅਮਨਦੀਪ।
ਸੁਖਦੇਵ।
ਗੁਰਪ੍ਰੀਤ ਦੀ ਉਹ ਤੇਰੇ ਨਾਲ ਉਹ ਲੈਣ
ਹਾਂ, ਠੀਕ ਆ।
ਆ ਤਾਂ ਇੱਕ ਕਿੱਸਾ ਯਾਦ ਆਇਆ ਸਾਡੇ।
ਜਿਹੜਾ ਕਹਿੰਦਾ
ਸਾਡੇ ਨਾ ਬਈ ਇੱਕ ਟੀਚਰ ਹੁੰਦਾ ਸੀਗਾ, ਕੀ ਪੜਾਉਂਦਾ ਸੀ ਆਪਾਂ ਨੂੰ?
ਅੱਛਾ,
ਨਾ ਨਾ,
ਨਾ ਨੀ ਕੀ, ਨਹੀਂ ਨਹੀਂ, ਆਪਾਂ ਨੂੰ ਪੜਾਉਂਦੇ ਕੀ ਸੀਗੇ ਉਹ?
ਨਾ ਨਾ, ਇਹ ਨਾ ਵਧੀਆ ਨਹੀਂ ਗੱਲਾਂ।
ਹਾਂ, ਸਮਾਜਿਕ ਸਿੱਖਿਆ ਪੜਾਉਂਦੇ ਹੁੰਦੇ ਸੀਗੇ ਉਹ। ਬਈ ਇਹਦੀ ਵਾਰੀ ਆਈ, ਕੁਐਸਚਨ ਯਾਦ ਨਹੀਂ ਸੀਗੇ, ਇਹਨੂੰ ਫੜ ਲਿਆ, ਕਹਿੰਦੇ ਹਾਂ ਵੀ ਕੇਰਾਂ ਤਾਂ ਉਹਨੇ ਦੋ ਜਿਹੜੇ ਦੋ ਚਾਰ ਲਾਉਣੇ ਸੀ ਲਾਤੇ ਆ।
ਆਹ ਤਾਂ ਕੋਈ ਨਾ, ਮੇਰਾ ਤਾਂ ਪਿਆ ਗਾ। ਲੈ ਬੂਟੇ, ਲੈ ਵੀਰੇ, ਮੇਰਾ ਤਾਂ ਪਿਆ ਗਾ। ਆ ਚੱਕ ਬੂਟੇ, ਕਾਲੇ ਚੱਕ ਵੀਰੇ।
ਉਸ ਤੋਂ ਬਾਅਦ ਇਹ ਵੀ ਬੰਦਾ ਢੀਠ ਹੋਇਆ, ਕਹਿੰਦਾ ਮੈਂ ਨਹੀਂ ਪੜ੍ਹਨਾ, ਕਹਿੰਦਾ ਜਿਹੜਾ ਕੁਝ ਕਰਨਾ ਸੀ ਕਰ ਲਓ।
ਸੰਜੂ, ਆ ਮਾਈਕ।
ਹਾਂ ਵੀ, ਆ ਖੜੇ ਨੇ ਤੇਰੇ ਮਿੱਤਰ ਸਾਰੇ। ਲਓ ਜੀ, ਸਾਡੇ ਨਾਲ ਗੁਰਪ੍ਰੀਤ ਸਿੰਘ ਫੌਜੀ ਰੂੜਗੜ੍ਹ ਤੋਂ ਵੀਡੀਓ ਕਾਨਫਰੰਸ ਤੇ।
ਚੱਕ ਕੋਈ ਤਾਂ ਬਸ ਆ ਜਾਣਾ ਹੋਰ। ਲੈ ਫੜੋ।
ਹਾਂ ਹਾਂ ਹਾਂ, ਸਾਰੇ ਆ ਗਏ।
ਕੋਈ ਨਾ, ਬਾਅਦ ਚ ਖਾਣੇ ਕੋਈ ਆਪਾ ਕੀ ਲਓ, ਕੋਈ ਨਾ।
ਤੂੰ ਲੇਟ ਹੋ ਗਿਆ ਕੱਲਾ।
ਇਹ ਸਾਰੇ ਯਾਰ ਦੋਸਤ ਨੇ ਆਪਣੇ।
ਕਿਹੜਾ ਮੁੰਡਾ ਹੈ?
ਇਹ ਗੁਰਪ੍ਰੀਤ ਆਪਣੇ ਨਾਲ ਨੌਵੀਂ ਚ ਆਇਆ ਸੀਗਾ,
ਅੱਛਾ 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 ਅੱਛਾ, ਹਾਂ।
ਹੁਣ ਇਹ ਫੌਜ ਚ ਹੈਗਾ।
ਕਿਵੇਂ ਗੁਰਪ੍ਰੀਤ, ਠੀਕ ਹੈ ਬਾਈ?
ਠੀਕ ਠਾਕ ਵੀਰੇ। ਆ ਬਾਈ ਨੂੰ ਪੱਲੂ ਨੇ ਮਿਲੇ ਤਾਂ।
ਹੋਰ ਠੀਕ ਠਾਕ ਹੋ?
ਬੜੀ ਬੋਲੀ।
ਚੜ੍ਹਦੀ ਕਲਾ ਵੀਰੇ, ਚੜ੍ਹਦੀ ਕਲਾ, ਚੜ੍ਹਦੀ ਕਲਾ ਜਮਾ।
ਬਈ ਜਿਨ੍ਹਾਂ ਨੂੰ ਕੇਕ ਨਹੀਂ ਆਇਆ, ਸੌਰੀ, ਮੈਨੂੰ ਲੱਗਦਾ ਆਪਣੇ ਉਹ ਘਟ ਗਏ,
ਲੈ ਲਓ ਭਾਈ ਹੁਣ।
ਜਿਉਂਦਾ ਰਹੇ, ਲੈ ਉਹ ਤੁਹਾਨੂੰ ਮਿਲਣਾ।
ਡਿਸਪਲੇਟਾਂ ਘਟ ਗਈਆਂ। ਚਲੋ ਜਿਹਨੂੰ ਕੋਈ ਜੁੱਠੇ ਦਾ ਨਹੀਂ ਆਇਆ, ਇੱਕ ਦੂਜੇ ਨਾਲ ਵੰਡ ਲਿਓ।
ਮਿੱਤਰਾ ਖੜਾ ਸਾਡਾ।
ਕੇਕ ਖਾ ਲਓ, ਕੇਕ ਖਾਂਦੇ ਤਾਂ।
ਮੈਂ ਤੇ ਪਰਮਿੰਦਰ ਰਹਿ ਗਏ ਹੈ।
ਹਾਂ, ਕਿੱਥੇ ਡਿਊਟੀ ਆ ਹੁਣ? ਅੱਛਾ, ਡੇਲੀ ਫਿਰ ਤਾਂ। ਚੱਲ ਵਧੀਆ, ਫਿਰ ਤਾਂ ਨੇੜੇ ਹੀ ਆ।
ਸ਼ੈਲੀ, ਕੋਈ ਕਿੱਸਾ ਯਾਦ ਆ?
ਚਲੋ ਵਧੀਆ, ਹੋਰ ਠੀਕ ਠਾਕ ਆ ਸਾਰਾ?
ਜੇ ਕੋਈ ਯਾਦ ਆ ਤਾਂ ਸ਼ੇਅਰ ਕਰ ਲਾ।
ਸ਼ੈਲੀ ਦੇ ਤਾਂ ਉਹ ਹੈ ਨੇ ਮੇਰੀ ਬੁੱਕ ਪਵਾਈ ਸੀ।
ਮੈਂ ਸ਼ੈਲੀ ਨਾ ਕਰ ਗੱਲ।
ਕਿਹੜੀ?
ਉਹ ਆਪਣੇ ਪੀੜ ਲੱਗਦਾ ਵੀ ਸਮਾਜ ਸਿੱਖਿਆ ਵਾਲੀ ਮੈਡਮ ਹੁੰਦੀ ਸੀ ਉਹ।
ਹਾਂ।
ਆਪਾਂ ਜਿਹਦੇ ਉਹ ਕਹਿੰਦੀ ਜਿਹਦੇ ਕੋਲ ਕਿਤਾਬਾਂ ਨਹੀਂ ਹੈਗੀਆਂ ਵੀ ਉਹ ਉੱਥੇ ਜਾ ਕੇ ਖੜ ਜਾਓ ਬਾਹਰੇ।
ਹੂੰ ਹੂੰ। ਹਾਂ
ਮੈਂ ਕੀ ਕਰਿਆ, ਆਪਣੇ ਸਾਰੇ ਜਦੋਂ ਅੱਧੀ ਕਲਾਸ ਤਾਂ ਵਗ ਗਈ, ਮੈਂ ਕਿਹਾ ਮੈਂ ਵੀ ਕੀ ਕਰੂੰ, ਮੇਰੇ ਲਵੇ ਹੈਗੀ ਦਿੱਕਤ ਕਿਤਾਬ ਤਾਂ ਮੈਂ ਚੈੱਕ ਹੀ, ਮੈਂ ਕਿਹਾ ਜੀ ਮੇਰੇ ਲਵੇ ਵੀ, ਮੈਂ ਵੀ ਵਗ ਗਿਆ।
ਹਾਂ ਹਾਂ। ਠੀਕ ਹੈ।
ਇਹਨੇ ਬਾਅਦ ਚ ਮਾਂ ਦੇ ਪੁੱਤ ਨੇ ਇੱਕ ਝੋਲੇ ਚੋਂ ਮੇਰੇ ਚੋਂ ਕੱਢ ਕੇ ਪੜ੍ਹਨ ਲੱਗ ਗਿਆ। ਕਹਿੰਦੀ ਇਹ ਕਿਹਦੀ ਆ?
ਅੱਛਾ।
ਕੀ ਕਹਿੰਦਾ ਜੀ ਉਹਦੀ ਆ ਸੁਖਜੀਤ ਦੀ।
ਨਾ, ਅੱਛਾ।
ਇਹ ਮੇਰੇ ਬੁੱਕ ਪਵਾ
ਆ ਚਮਚੇ ਨਾਲ ਹੀ ਪਾਲਾ, ਚਮਚੇ ਨਾਲ ਹੀ ਪਾਲਾ।
ਅੱਛਾ, ਮਤਲਬ ਤੇਰੀ ਬੁੱਕ ਇਹ ਪੜ੍ਹ ਰਿਹਾ ਸੀਗਾ। ਅੱਛਾ,
ਹੈਗੀ ਤੇ ਹੈਗੀ ਸੀ ਮੇਰੇ ਲਵੇ, ਮੈਂ ਤਾਂ ਕਿਹਾ ਗੱਲਾਂ ਮਾਰਾਂਗੇ, ਕੀ ਕਰਨਾ, ਚੱਲ ਚੱਲਦੇ ਉਧਰ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਵੀਰੇ, ਠੀਕ ਹੈ।
ਚੱਲ ਠੀਕ ਹੈ ਗੁਰਪ੍ਰੀਤ।
ਆਪ ਨੂੰ ਪਾਲਾ।
ਓਕੇ ਭਰਾ, ਓਕੇ ਭਰਾ, ਓਕੇ।
ਕੋਈ ਨਾ ਸਲੀਮ ਪਾ ਤੂੰ ਰਹਿਣਾ ਖਾ ਲੂੰ।
ਮੈਂ ਖਾ ਦੇ ਕੋਈ ਨਾ।
ਕਿਉਂ?
ਕੋਈ ਗੱਲ ਨਹੀਂ,
ਆ ਦੋ ਲਿਆ ਦੀ ਪਲੇਟ ਆ ਲੈ ਆ ਭਾਈ ਜਮਾ ਧੋਸ ਮਾਰ ਕੇ ਲੈਂਦੀ
ਤਾਂ ਬਾਹਰ ਦੀ ਵਰਤ ਦੀ
ਉਹ ਡੰਗੀ ਉਹ।
ਬਸ ਇੱਥੇ ਇੱਕ ਜਗ੍ਹਾ ਧਰ ਦੋ, ਇੱਥੇ ਧਰ ਦੇ, ਕੋਈ ਨਾ ਕਾਹਨੂੰ ਆ ਕੇ ਚੱਕ ਲੈਣਗੇ।
ਗੁਰਪ੍ਰੀਤ ਦਾ ਡਾਇਲੌਗ ਹੁੰਦਾ ਸੀ,
ਲੈ।
ਕੋਈ ਗੱਲ ਨਹੀਂ ਹੈ।
ਗੁਰਪ੍ਰੀਤ ਦਾ ਡਾਇਲੌਗ ਹੁੰਦਾ ਸੀ ਟੈਂਕੜਾ।
ਇਹ ਲੱਦੀ ਦਾ ਹੈ।
ਆਪਣੇ ਵਾਲਾ।
ਗੱਲ ਕਰਦੇ ਸੀ ਇਹਦੇ ਨਾਲ।
ਅੱਛਾ, ਹਾਂ, ਸਹੀ ਗੱਲ ਹੈ।
ਪੈਟਰਨ ਹੈ।
ਇਹਨੂੰ ਤੁਸੀਂ ਆਪਦੇ ਉੱਥੇ ਹੀ ਇਹਦਾ ਨਾਮ ਕੁਛ ਹੋਰ ਰੱਖਿਆ ਸੀ ਨਾ, ਮੈਨੂੰ ਪਤਾ ਨਹੀਂ ਕੀ।
ਕਾਲੇ ਕਾਲੇ ਚੱਕ।
ਕੋਈ ਗੱਲ ਨਹੀਂ, ਇਹਨੂੰ ਰਹਿਣ ਦੇ, ਰਹਿਣ ਦੇ।
ਸਾਰਿਆਂ ਦੀ ਫੋਟੋ ਕਰ ਲਈ ਸੀ ਇੱਕ ਜਗਦੀਪ?
ਬਈ ਕੇਕ ਤੋਂ ਰਹਿ ਕਿਹੜਾ ਗਿਆ, ਦੱਸ ਦੋ।
ਲਿਆ ਨਿਬੜ ਗਿਆ। ਬਾਕੀ ਖਾ ਲਓ ਜਿਹੜਾ ਪਿਆ। ਟੈਂਕੀ ਜਿਹੀ ਹੁੰਦੀ ਸੀ ਨਾ, ਪੂਰੀ ਪਾਣੀ ਜਿਹੀ ਪੀਂਦੇ ਸੀ ਆਪਾਂ।
ਹਾਂ ਹਾਂ ਹਾਂ, ਸਹੀ ਗੱਲ ਹੈ।
ਘੰਟੀ ਦਾ ਇੱਥੇ ਜੀ ਹੁੰਦੀ ਸੀ ਨਾ, ਪਤਾ ਨਹੀਂ।
ਘੰਟੀ ਤਾਂ ਹੋਣੀ ਜੀ ਸੀ।
ਹਾਂ, ਘੰਟੀ
ਘੰਟੇ ਆ
ਉਹ ਘੰਟੀ ਤੋਂ ਕਿੱਸਾ ਯਾਦ ਆਇਆ, ਘੰਟੀ ਤੋਂ।
ਦਾ
ਇੱਕ ਵਾਰ ਉਹ ਆਪਣੇ ਆਂਟੀ ਨਹੀਂ ਹੁੰਦੀ ਸੀ ਲਾਜ
ਲਾਜ।
ਲਾਲ ਬਣਦੀ ਹੁੰਦੀ ਸੀ, ਉਹਦੀ ਲਾਉਂਦੀ ਸੀ ਘੰਟੀ।
ਇੱਕ ਵਾਰੀ ਰੋਮੀਓ ਪੀਂਦਾ ਸੀ ਪਾਣੀ ਨਲਕੇ ਦੇ, ਯਾਦ ਆ, ਉਹਨੇ ਜੱਗ ਹੀ ਮਾਰਿਆ ਸੀ।
ਆਹ ਦੋ ਦੋ ਜਾਗੀ।
ਯਾਦ ਆ ਪਵਨੀ? ਉਹਨੇ ਪਤਾ ਨੀ ਰੋਮੀ ਨੇ ਜੱਗ ਹੀ ਮਾਰਿਆ ਸੀਗਾ।
ਓਏ ਉਹਦਾ ਵਿਚਾਰੀ ਯਾਦ ਹੀ ਨਹੀਂ ਕੀਤੀ ਕਦੇ ਨਾ। ਉਹ ਤਾਂ ਹੋਣੀ ਨਹੀਂ ਮਲਾਜ਼ਮੀਆਂ ਦੇ ਯਾਰ।
ਹਾਂ
ਉਹਦਾ
ਹਾਂ, ਉਹ ਤਾਂ ਉਹਦੀ ਉਮਰ ਬਹੁਤ ਸੀ ਉਹਦੀ।
ਕਿੱਥੇ ਉਹਦਾ ਉਮਰ ਬਹੁਤ ਸੀ, ਉਹ ਤਾਂ ਕਿੱਥੇ ਆ।
ਹਾਂ ਬਈ, ਕੇਕ ਕਿਸੇ ਨੂੰ ਰਹਿ ਤਾਂ ਨਹੀਂ ਗਿਆ ਹੈਗਾ?
ਰੈਂਕ ਵਾਲੀ ਮੈਡਮ ਮਿਲਦੀ ਜਾਂਦੀ ਮੈਨੂੰ।
ਹੈ ਜੀ।
ਰੈਂਕ ਵਾਲੀ ਮੈਡਮ।
ਅਮਰਜੀਤ ਕੌਰ ਮੈਡਮ ਸੀਗੇ।
ਹਾਂ,
ਰਹਿਣ ਹੈਗੀ ਹਾਲੇ।
ਅੱਛਾ, ਮਿਲਦੇ ਹੁੰਦੇ ਨੇ।
ਕਨੌਰੀ ਦੀ ਸੀ ਨਾ ਉਹ।
ਹਾਂ ਹਾਂ,
ਉਹਦੇ ਮੁੰਡੇ ਮੇਰੇ ਦੋਸਤ ਨੇ ਯਾਰ ਸੀ।
ਹਾਂ, ਨਾ ਉਰੀ ਦੇ
ਹਾਂ,
ਓਕੇ।
ਉਹਦੇ ਕਰਕੇ ਫਿਰ ਮੈਂ ਘਰੇ ਜਦੋਂ ਜਾਂਦਾ ਆਉਣਾ ਫਿਰ ਉਹ ਮਿਲਦੇ ਰਹਿੰਦੇ ਆ।
ਬੈਠੇ ਹੁੰਦੇ ਨੇ, ਮਿਲਦੇ ਨੇ ਤੇ ਤੁਹਾਡੇ ਕੋਲ ਡਰਾਇੰਗ ਸਿੱਖੀ।
ਹਾਂ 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 ਹਾਂ, ਪਤਾ ਉਹਨੂੰ ਸਾਰਾ ਕੁਝ ਜਾਣ।
ਅੱਛਾ।
ਇੱਕ ਉਹ ਪੰਜਾਬੀ ਵਾਲੀ ਮੈਡਮ ਜਿਹੜੀ ਤੇਰੇ ਨਾਲ ਵਧੀਆ ਗੱਲਾਂ ਕਰਦੀ ਹੁੰਦੀ ਸੀ ਆਪਣੀ 8ਵੀਂ ਵਾਲੀ ਮੈਡਮ ਅਮਰਜੀਤ ਕੌਰ ਜੀ, ਕੌਣ ਸੀ?
ਕਿਉਂਕਿ ਆਪਾਂ ਤੋਂ ਬਾਅਦ ਮੈਨੂੰ ਲੱਗਦਾ 4-5 ਸਾਲ ਤੋਂ ਬਾਅਦ ਰਿਟਾਇਰ ਹੋਈ ਸੀ
ਸੁਖਵਿੰਦਰ ਕੌਰ।
ਨਹੀਂ, ਸੁਖਵਿੰਦਰ ਕੁਮਾਰੀ ਮੈਡਮ।
ਕਿੰਨਾ ਵਧੀਆ ਸੁਭਾਅ ਸੀ ਉਹਨਾਂ ਦਾ।
ਹਾਂ ਹਾਂ ਹਾਂ।
ਪੰਜਾਬੀ ਵਾਲੀ ਉਹ ਵੀ ਨਹੀਂ ਰਹੀ।
ਪੰਜਾਬੀ ਵਾਲੀ ਹਿੰਦੀ ਵਾਲੀ ਸੁਭਾਅ ਬਹੁਤ ਵਧੀਆ ਨਾ ਜੀ, ਜਿਹੜੀ ਪੰਜਾਬੀ ਪੜ੍ਹਾਉਂਦੀ ਆਪਾਂ ਨੂੰ।
ਮੈਨੂੰ ਹਿੰਦੀ ਵਾਲੀ ਮੈਡਮ। ਹਿੰਦੀ ਵਾਲੀ
ਓਏ ਇੱਧਰ ਓਏ ਗੱਲ ਗਏ ਜਾਂਦੇ ਆ
ਦਿਸੇ ਚੱਲ ਕੱਟ ਕਰ ਦੇ।
ਹਿੰਦੀ ਵਾਲੀ ਨੂੰ ਜਦੋਂ।
ਕਬੂਤਰ।